ਹਾਂਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮੈਂ ਤੁਹਾਡਾ ਆਪਣਾ ਲੱਖੀ ਸ਼ੇਰ ਗਿੱਲਾ ਜਿਵੇਂ ਕਿ ਸਾਰੇ ਭਰਾਵਾਂ ਨੂੰ ਹੁਣ ਪਤਾ ਹੀ ਅੱਜ ਕੱਲ ਵੀਡੀਓ ਚੱਲ ਰਹੀ ਹੈ ਜਿਹੜਾ ਅਮਰੀਕਾ 'ਚ ਐਕਸੀਡੈਂਟ ਹੋਇਆ ਬਾਈ ਤੋਂ ਜੂ ਟਰਨ ਮਾਰਨ ਪਿੱਛੇ ਹੈ ਨਾ ਤੇ ਉਹ ਬਾਈ ਦਾ ਜਦੋਂ ਜੂ ਟਰਨ ਮਾਰਨ ਤੋਂ ਪਹਿਲਾਂ ਬਾਈ ਦਾ ਰੋਡ ਤੇ ਲਾ ਕੇ ਸਾਈਡ ਤੇ ਖੜਾ ਰਿਹਾ ਇਹ ਗੱਲ ਜੋ ਵੀ ਮੈਂ ਤੁਹਾਨੂੰ ਦੱਸੂਗਾ ਇਹ ਸਾਰੀ ਜਿਹੜਾ ਉਹਦਾ ਮੁੰਡਾ ਨਾਲ ਰਹਿੰਦਾ ਸੀਗਾ ਰੂਮ ਮੇਟ ਆ ਜਿਵੇਂ ਆਪਾਂ ਕਹਿ ਲਈਏ ਉਹਦੇ ਨਾਲ ਬਾਈ ਦੇ ਉਹਦੇ ਉਹਨੇ ਦੱਸਿਆ ਲਾਲੂ ਆਪਾਂ ਨੂੰ ਉਹਦੇ ਨਾਲ ਮੇਰੀ ਗੱਲ ਵੀ ਹੋਈ ਹੈਗੀ ਉਹਦੇ ਉਦੀ ਜਵਾਨੀ ਐ ਸਾਰੀ ਜਿਵੇਂ ਬਾਈ ਨੇ ਉਹਨੂੰ ਦੱਸੀ ਤੇ ਉਹਨੇ ਗਾਹ ਮੈਨੂੰ ਦੱਸੀ ਇਹ ਗੱਲ ਕੋਈ ਇਹ ਨਹੀਂ ਮੈਂ ਆਪਣੇ ਕੋਲ ਵੀ ਬਣਾਤੀ ਇਹ ਗੱਲ ਤੇ ਉਹ ਬਾਈ 20 ਮਿੰਟ ਮੰਗੂਗੀ ਉੱਥੇ ਖੜਾ ਰਿਹਾ ਸਾਈਡ ਤੇ ਪਹਿਲਾਂ ਲਾਲੂ ਦੇਖੀ ਗਿਆ ਵੀ ਮੈਂ ਯੂ ਟਰਨ ਮਾਰਾਂ ਉਹ ਲਾਲੂ ਜਿਵੇਂ ਆਪਣਾ ਡਬਲ ਮਾਈਂਡਡ ਹੈ ਇਹ ਹੋ ਜਾਂਦੇ ਆ ਵੀ ਯੂ ਟਰਨ ਮਾਰੀਏ ਕਿ ਨਾ ਮਾਰੀਏ ਉਹ ਬਾਈ ਬੇਟ ਕਰੀ ਜਾਂਦਾ ਸੀ ਇਦਾਂ ਵੀ ਗੱਡੀਆਂ ਗੁੱਡੀਆਂ ਲੰਘ ਜਾਣ ਆਪਦੀ ਜਨਤਾ ਉਹਨੇ ਫਿਰ ਧਿਆਨ ਨਾਲ ਹੀ ਮਾਰਿਆ ਹੁਣ ਦੇਖ ਕੇ ਪਰ ਫਿਰ ਵੀ ਜਦੋਂ ਕੋਈ ਕੰਮ ਹੋਣਾ ਹੁੰਦਾ ਅਨਹੋਣੀ ਹੋਣੀ ਹੁੰਦੀ ਆ ਲਾਲੂ ਤੇ ਉਹ ਬਾਹਰਾਂ ਵਾਪਰ ਗਿਆ ਬਾਈ ਨਾਲ ਹਨਾ ਉਸ ਤੋਂ ਬਾਅਦ ਜਿੰਨ ਉਹ ਐਕਸੀਡੈਂਟ ਹੋ ਗਿਆ ਪੁਲਿਸ ਵਗੈਰਾ ਆਈ ਉਥੇ ਤੇ ਬਾਈ ਨੂੰ ਉਹਨਾਂ ਨੇ ਕੋਈ ਅਰੈਸਟ ਨਹੀਂ ਕੀਤਾ ਤੇ ਬਾਈ ਨਾਲ ਗੱਲਬਾਤ ਜਿੱਦਾਂ ਵੀ ਕੀਤੀ ਤੇ ਉਹ ਬਾਈ ਨੂੰ ਕਹਿੰਦੇ ਵੀ ਤੂੰ ਇੱਥੇ ਜਾ ਕੇ ਕਿਤੇ ਮੋਟਰ ਵਗੈਰਾ ਚਰਾਈ ਪਾ ਹਨਾ ਤੇ ਵੀ ਜਿੱਦਾ ਜਿੱਦਾਂ ਵੀ ਆਪਣਾ ਦੂ ਜਾ ਸਕਦਾ ਬਾਈ ਨੂੰ ਉਹਨਾਂ ਨੇ ਕੁਝ ਨਹੀਂ ਕਿਹਾ ਵੀ ਤੂੰ ਇੱਥੇ ਹੀ ਰਹਿਣਾ ਤੇ ਬਾਕੀ ਇਹਦੇ ਵਿੱਚ ਜਿਹੜੀ ਉਹ ਵੀਡੀਓ ਵਾਇਰਲ ਹੋਈ ਹੈਗੀ ਉਹ ਬਾਈ ਦੇ ਓਨਰ ਨੇ ਦੱਸਣ ਦੇ ਮਨ ਦਾਬਕ ਉਹਨਾਂ ਦੇ ਵੀ ਉਹਨੇ ਆਪਣੇ ਗਰੁੱਪ ਵਿੱਚ ਪਾਤੀ ਜੋ ਵੀ ਉਹਨਾਂ ਦੀ ਕੰਪਨੀ ਦਾ ਵੀ ਯਾਰ ਐਦਾਂ ਐਕਸੀਡੈਂਟ ਹੋ ਗਿਆ ਤੇ ਉਥੋਂ ਗਾਹਾਂ ਗਾਹਾਂ ਦੀ ਗਾਹਾਂ ਲਾਲੋ ਗਰੁੱਪ ਆਲੇ ਨੇ ਜੋ ਵੀ ਉਹਨਾਂ ਦੀ ਕੰਪਨੀ ਵਾਲੇ ਹੋਣਗੇ ਜਿੱਦਾਂ ਵੀ ਉਹਨਾਂ ਨੇ ਵਾਇਰਲ ਕਰਤੀ ਜਿਹੜਾ ਸਾਰਿਆਂ ਦਾ ਆਪਣਾ ਬੀਕ ਪੁਆਇੰਟ ਬਣ ਗਿਆ ਇਸ ਵਕਤ ਜੇ ਨਹੀਂ ਉਹ ਵੀਡੀਓ ਵਾਇਰਲ ਹੋਈ ਆ ਲਾਲੋ ਉਹਦੇ ਨਾਲ ਹੀ ਉਹ ਸ਼ੇਅਰ ਭੇਜੀ ਦਾ ਉਹਨਾਂ ਦੀਆਂ ਲਾਲੋ ਹਨਾ ਉਹਨਾਂ ਦੀ ਗਲਤੀ ਹੋ ਗਈ ਲਾਲੋ ਜਾਂ ਤਾਂ ਉਹ ਨਾ ਭੇਜਦੇ ਉਹ ਤੋਂ ਵੀਡੀਓ ਕਿਸੇ ਨੂੰ ਵੀ ਐਡਾ ਹੈਪਨ ਹੋ ਗਿਆ ਸੀਗਾ ਤੇ ਹੁਣ ਗਾਹਾਂ ਜਦੋਂ ਬਾਈ ਨੂੰ ਉਹਨਾਂ ਨੇ ਆਪਣਾ ਉਹ ਬਾਈ ਨੇ ਮੋਟਰ ਲੈ ਲਿਆ ਉਥੇ ਉਦੋਂ ਦਾ ਮੋਟਰ ਤੋਂ ਬਾਅਦ ਬਾਈ ਦੂਜੇ ਦਿਨ ਪਤਾ ਨਹੀਂ ਉਥੋਂ ਜਿੱਦਾਂ ਉਹਨਾਂ ਨੇ ਦੱਸਿਆ ਬਾਈ ਉਹਨਾਂ ਦੇ ਦੂਜੇ ਦਿਨ ਬਾਈ ਦੀ ਫਲਾਈਟ ਸੀਗੀ ਉਥੋਂ ਫਲਾਈਟ ਲੈ ਕੇ ਬਾਈ ਕੈਲੀਫੋਰਨੀਆ ਆ ਗਿਆ ਤੇ ਕੈਲੀਫੋਰਨੀਆ ਵੀ ਆਈ ਨੂੰ ਬਾਈ ਨੂੰ ਹੋ ਗਏ ਸੀਗੇ ਦੋ ਦਿਨ ਹੋ ਗਏ ਸੀਗੇ ਇੱਥੇ ਉਹ ਮੁੰਡੇ ਨਾਲ ਰਹਿੰਦੇ ਉਹ ਜਿਹੜੇ ਮੁੰਡੇ ਨੇ ਦੱਸਿਆ ਆਪਾਂ ਨੂੰ ਦੋ ਦਿਨ ਬਾਈ ਉਹਦੇ ਨਾਲ ਉਥੇ ਕਮਰੇ 'ਚ ਰਹਾ ਉਹਨਾਂ ਨੇ ਗੱਲਬਾਤ ਉਹਨੇ ਦੱਸੀ ਵੀ ਕਿਦਾਂ ਹੋਇਆ ਕੀ ਸਾਰਾ ਕੁਝ ਹੈ ਨਾ ਜਿਵੇਂ ਵੀਡੀਓ 'ਚ ਤਾਂ ਚਲੋ ਦੇਖਿਆ ਸੀਗਾ ਬਾਕੀ ਜੋ ਵੀ ਸੀ ਗੱਲ ਬਾਈ ਨੇ ਉਹਨਾਂ ਨੂੰ ਉਹ ਸਾਰੀ ਦੱਸੀ ਵੀ ਯਾਰ ਇਦਾਂ ਹੋ ਗਿਆ ਹਾਂ ਤੇ ਜਿਹੜੀ ਪਹਿਲਾਂ ਐਕਸੀਡੈਂਟ ਤੋਂ ਗੱਲ ਸੀ ਦੋ ਦਿਨ ਬਾਈ ਉੱਥੇ ਰਿਹਾ ਤੇ ਵੀਡੀਓ ਵਾਇਰਲ ਜ਼ਿਆਦਾ ਹੋ ਗਈ ਗਾਲੋ ਚੈਨਲਾਂ ਦੇ ਦਿਖਾਉਣ ਲੱਗ ਗਏ ਜਦੋਂ ਉਸ ਤੋਂ ਬਾਅਦ ਬਾਈ ਨੂੰ ਅਰੈਸਟ ਕੀਤਾ ਇਥੇ ਆਪਣੇ ਕੈਲੀਫੋਰਨੀਆ ਚ ਕੈਲੀਫੋਰਨੀਆ ਚ ਅਰੈਸਟ ਕਰਕੇ ਬਾਈ ਨੂੰ ਬਾਈ ਦੀ ਤਰੀਕ ਪਈ ਗਈ ਬਾਈ ਕੋਰਟ ਚ ਗਿਆ ਤੇ ਕੋਰਟ ਤੋਂ ਬਾਅਦ ਇਹਨਾਂ ਨੇ ਆਪਣੇ ਫਲੋਰੀਡਾ ਵਾਲਿਆਂ ਨੂੰ ਕਿਹਾ ਵੀ ਤੁਹਾਡੇ ਲਈ ਵੀ ਬੀਕੇ ਦਾ ਟਾਈਮ ਆ ਜੇ ਤੁਸੀਂ ਆਪਣਾ ਲਿਆ ਨਾ ਤੇ ਭਾਈ ਤੁਸੀਂ ਲਿਆ ਸਕਦੇ ਹੋ ਨਹੀਂ ਫਿਰ ਅਸੀਂ ਉਸ ਤੋਂ ਬਾਅਦ ਇੱਥੇ ਰੱਖਾਂਗੇ ਨੂੰ ਜਦਾਂ ਕੈਲੀਫੋਰਨੀਆ ਦੀ ਜੀਲ ਚ ਹੀ ਰੱਖਾਂਗੇ ਜਾਂ ਜਿੱਦਾਂ ਵੀ ਲਾਲੂ ਹਨਾ ਇਹ ਇਹ ਸਾਰੀ ਉਹਨਾਂ ਦੇ ਦੱਸਣ ਦੀ ਗੱਲ ਆ ਗਈ ਤੇ ਉਹ ਜਿਹਨੋਂ ਮੁੱਦਾ ਜਾਦਾ ਭੱਖ ਗਿਆ ਸਟੇਟਾਂ ਦਾ ਮੁੱਦਾ ਹੋ ਗਿਆ ਕੈਲੀਫੋਰਨੀਆ ਤੇ ਫਲੋਰੀਡਾ ਦਾ ਰਾਜਨੀਤਿਕ ਮੁੱਦਾ ਬਣ ਗਿਆ ਆਪਾਂ ਕਹ ਲਈਏ ਉਸ ਤੋਂ ਬਾਅਦ ਉਹ ਸਪੈਸ਼ਲ ਆਪਣਾ ਜਹਾਜ਼ ਲੈ ਕੇ ਆਈ ਮੁੱਦੇ ਨੂੰ ਹੋਰ ਹਵਾ ਦੇ ਦਿੱਤੀ ਉਹਨਾਂ ਨੇ ਆਪਣਾ ਜਹਾਜ਼ ਲੈ ਕੇ ਵੀ ਸਾਡੀ ਸਟੇਟ ਵਿੱਚ ਬੰਦੇ ਮਾਰਤੇ ਆਏ ਕਰਤੇ ਤੇ ਬਾਈ ਨੂੰ ਇੱਥੇ ਉਹ ਆਪਣਾ ਜਿਹਨਾਂ ਨੇ ਕਿਹਾ ਵੀ ਛੋਟਲੇ ਹਫ਼ਤੇ ਦਾ ਕੰਮ ਆ ਦੂਜੇ ਪੜ ਨਹੀਂ ਤੀਜੇ ਦਿਨ ਹੀ ਉਹ ਆ ਗਏ ਬਾਈ ਨੂੰ ਲੈਣ ਤੇ ਹੁਣ ਆਪਾਂ ਦੇਖਿਆ ਹੀ ਆ ਬਾਈ ਦੀਆਂ ਉਥੇ ਤਰੀਕਾ ਪੈ ਰਹੀਆਂ ਨੇ ਕੋਈ ਬਾਈ ਨੂੰ 45 ਸਾਲ ਦੀ ਸਜ਼ਾ ਨਹੀਂ ਹੋਈ ਹਜੇ ਕੋਈ ਇਦਾਂ ਦਾ ਨਹੀਂ ਹੈਗਾ ਇਹ ਤਾਂ ਸਿਰਫ ਲੋਕ ਆਪਣੇ ਬੱਸ ਦੇਖੀ ਜਾਂਦੇ ਵੀ ਹਾਂ ਜੀ ਸਰਚ ਮਾਰ ਕੇ ਵੀ ਜੀ ਆਹ ਧਾਰਾ ਜਿਹੀ ਲੱਗੀ ਆ ਤਾਂ ਇਹਦੇ 15 ਸਾਲ ਦੀ ਸਜ਼ਾ ਇੱਕ ਬੰਦੇ ਦੀ ਬਣਦੀ ਆ ਤੰਨਾਂ ਦੀ 45 ਸਾਲ ਬਣੂਗੀ ਇਦਾਂ ਦਾ ਹਜੇ ਕੁਝ ਨਹੀਂ ਹੈਗਾ ਕੋਈ ਮੁੱਦਾ ਨਹੀਂ ਇਹਦਾ ਆਪਦੇ ਕੋਲੋਂ ਹੀ ਕਹੀ ਜਾਂਦੇ ਵੀ 45 ਸਾਲ ਦੀ ਸਜ਼ਾ ਬਣ ਜੂਗੀ ਹਜੇ ਕੇਸ ਚੱਲੂ ਤਰੀਕਾ ਪੈਣੀਆਂ ਜਿਵੇਂ ਤੁਸੀਂ ਵੀਡੀਓ ਦੇਖੀ ਹੋਣੀ ਹੈਗੀ ਬਾਈ ਦੀ ਬੀ ਹਜੇ ਉਹਨੂੰ ਕੋਰਟ ਚ ਪੁੱਛਿਆ ਗਿਆਗਾ ਵੀ ਤਾਂ ਵਕੀਲ ਕੋਈ ਕਰਨਾ ਭਾਈ ਜਾਂ ਤੂੰ ਕਰ ਲਾ ਜਾਂ ਅਸੀਂ ਕਰ ਦਾਂਗੇ ਨਾ ਤੇ ਉਹ ਵੀ ਬਾਈ ਨਾਲ ਗੱਲ ਹੋਈ ਆ ਉਹ ਵੀ ਗੱਲ ਚੱਲ ਰਹੀ ਆ ਜੋ ਵੀ ਸੰਸਥਾ ਉਹਨਾਂ ਦੀ ਹੈਲਪ ਕਰੂਗੀ ਬਾਈ ਨਾਲ ਹੋਈ ਸੀ ਗੱਲ ਉਹ ਵੀ ਚਲੋ ਕਿਸੇ ਸੰਸਥਾ ਨਾਲ ਗੱਲ ਚੱਲ ਰਹੀ ਆ ਹਜੇ ਆਪਾਂ ਨਹੀਂ ਦੱਸ ਸਕਦੇ ਜੋ ਕੇਸ ਦੀ ਟੇਕ ਕੇਅਰ ਕਰਨਗੇ ਤੇ ਬਾਈ ਦਾ ਪਰਿਵਾਰ ਮਾਗਰੋ ਉਹਨਾਂ ਨਾਲ ਵੀ ਗੱਲਬਾਤ ਹੋਈ ਸੀਗੀ ਤੇ ਹੁਣ ਦੇਖਣਾ ਵੀ ਆਪਣਾ ਜਦੋਂ ਕੋਈ ਕੇਸ ਵਗੈਰਾ ਚੱਲੂਗਾ ਫਿਰ ਪਤਾ ਲੱਗਣਾ ਆਪਾਂ ਨੂੰ ਕਿੰਨੇ ਚਿਰ ਦੀ ਬਾਈ ਨੂੰ ਸਜ਼ਾ ਹੋਣੀ ਆ ਛਾਜਾ ਤਾਂ ਦੇਖੋ ਹੋਊਗੀ ਪਰ ਆਇਆ ਵੀ ਇਹਦਾ ਹੱਲ ਵੀ ਹੋ ਜਾਂਦਾ ਹੁੰਦਾ ਪਹਿਲਾਂ ਵੀ ਬਥੇਰੇ ਹੱਲ ਹੋਇਆ ਆਪਾਂ ਦੇਖੇ ਵੀ ਆ ਤਾਂ ਕਰਕੇ ਪ੍ਰਭੂ ਅਫਵਾਹਾਂ ਤੋਂ ਵਜੋ ਤੇ ਨਾਲ ਮੈਂ ਇਹੜ ਇੱਕ ਖੂਰ ਕਰਦੇ ਆਂ ਗੱਲ ਜਿਹੜਾ ਕਹਿ ਰਿਹਾ ਆਪਣੇ ਇੰਡੀਆ ਚ ਜਾਂ ਪੰਜਾਬ ਦਾ ਮੀਡੀਆ ਚਲਾ ਰਿਹਾ ਵੀ ਉੱਥੇ ਭਾਰਤੀਆਂ ਨੂੰ ਜੀ ਲਾਇਸੈਂਸ ਦੇ ਨੇ ਬੰਦ ਕਰਤੇ ਉਹਨਾਂ ਨੇ ਕਹਤਾ ਲਾਇਸੈਂਸ ਬੰਦ ਕਰਤੇ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਸਾਰੀ ਝੂਠ ਆ ਉਹ ਉਹਨਾਂ ਨੇ ਪਾਇਆਗਾ ਆਪਣਾ ਵੀ ਹਾਂਜੀ ਅਸੀਂ ਆਪਣਾ ਨਹੀਂ ਦੰਦੇ ਲਾਇਸੈਂਸ ਉਹ ਉਹਨਾਂ ਨੂੰ ਆ ਜਿਹੜੇ ਇੱਥੇ ਸਪੈਸ਼ਲ ਆਉਂਦੀ ਵੀਜੇ ਤੇ ਹੁੰਦੇ ਆ ਵਰਕ ਵੀਜੇ ਤੇ ਆਉਂਦੇ ਹੁੰਦੇ ਆ ਬੰਦੇ ਆਪਣੇ ਪੰਜਾਬ ਚੋਂ ਤਾਂ ਜਾਂ ਇੰਡੀਆ ਚੋਂ ਤਾਂ ਬਹੁਤ ਘੱਟ ਨੇ ਜਿਹੜੇ ਆਉਂਦੇ ਹੁੰਦੇ ਵਰਕ ਵੀਜ਼ਾ ਤਾਂ ਆਪਣੇ ਇੰਡੀਆ ਤੋਂ ਵੀ ਆਉਂਦੇ ਆ ਤੇ ਉਹ ਵਰਕ ਵੀਜ਼ੇ ਵਾਲੀ ਗੱਲ ਕਰਦੇ ਵੀ ਉਹਨਾਂ ਨੂੰ ਲਾਇਸੈਂਸ ਨਹੀਂ ਦਿੱਤਾ ਜਾਊਗਾ ਵੀ ਉਹਨਾਂ ਨੂੰ ਨਹੀਂ ਪਤਾ ਰੂਲ ਵਗੈਰਾ ਨਹੀਂ ਹੁੰਦੇ ਜਿਹੜਾ ਹੁੰਦਾ ਵਰਕ ਪਰਮਿਟ ਜਿਵੇਂ ਇੱਥੇ ਅਸਲੀ ਨੂੰ ਮਿਲਦਾ ਵਰਕ ਪਰਮਿਟ ਵੱਖਰਾ ਹੁੰਦਾ ਵਰਕ ਵੀਜ਼ਾ ਉਹ ਵੱਖਰਾ ਹੁੰਦਾ ਹੈਗਾ ਤਾਂ ਕਰਕੇ ਲੋਕ ਕਨਫਿਊਜ਼ ਨੇ ਆਪਣੇ ਪੰਜਾਬ ਚੋਂ ਵੀ ਨਿਊਜ਼ ਚਲਾਈ ਜਾਂਦੇ ਨੇ ਜੀ ਹੁਣ ਜੀ ਭਾਰਤੀਆਂ ਨੂੰ ਆਪਣਾ ਟਰੱਕਾਂ ਦਾ ਲਾਇਸੈਂਸ ਨਹੀਂ ਮਿਲਦਾ ਉਹ ਨਹੀਂ ਮਿਲਣਾ ਹਜੇ ਇਦਾਂ ਦੀ ਕੋਈ ਗੱਲ ਨਹੀਂ ਕੱਲ ਨੂੰ ਕੋਈ ਕਾਨੂੰਨ ਬਦਲ ਜੇ ਤਾ ਉਹਦੀ ਅਪਡੇਟ ਤੁਹਾਨੂੰ ਕਰਾਂਗੇ ਪਰ ਅੱਜ ਦੇ ਟਾਈਮ ਕੋਈ ਨਹੀਂ ਹੈਗਾ ਬਾਕੀ ਜੋ ਵੀ ਅਪਡੇਟ ਹੋਊਗੀ ਉਹ ਆਪਾਂ ਦੱਸਦੇ ਰਹਾਂਗੇ ਨਾਲ ਹੁੰਦੇ ਹਜੇ ਕੋਈ ਅਫਵਾਹਾਂ ਤੋਂ ਬਚੋ ਨਾ ਹਜੇ ਸਜ਼ਾ ਹੋਈਆ ਨਾ ਲਾਇਸੈਂਸ ਮੇਲੇ ਬੰਦ ਹੋਣਗੇ ਹਜੇ ਵੀ ਹਾਂ ਆਪਣੇ ਲਾਇਸੈਂਸ ਨਹੀਂ ਮਿਲਨੇ ਜਿਹੜੇ ਬੰਦੇ ਲਵੇ ਹੈਗੇ ਉਹ ਚਲਾਈ ਜਾਣਗੇ ਟਰੱਕ ਉਹ ਸਟੇਟ ਮੇਬੀ ਉਥੇ ਆਪਣੇ ਵਰਕ ਪਰਮਿਟ ਵਾਲੇ ਨੂੰ ਜਾਣੋ ਹਟਾ ਦੇ ਹਜੇ ਕੱਲ ਦੀ ਗੱਲ ਆ ਫਿਊਚਰ ਦੀ ਕੀਦਾ ਕੋਈ ਡਿਸੀਜਨ ਲੈਂਦੇ ਆ ਹਜੇ ਕੋਈ ਇਦਾਂ ਦਾ ਹੈ ਨਹੀਂ ਬਾਕੀ ਪ੍ਰਮਾਤਮਾ ਤੁਹਾਡਾ ਸਭ ਨੂੰ ਤੇ ਉਹ ਵੀਰ ਨੂੰ ਚੜ੍ਹਦੀ ਕਲਾ ਚ ਰੱਖੇ ਧੰਨਵਾਦੀ